Fazilka ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪਿੰਡ ਸ਼ਤੀਰਵਾਲਾ ਦੀ ਡਰੇਨ ਦੀ ਪਟੜੀ ਤੇ ਲੁੱਟਾਂ ਖੋਹਾਂ ਦੀ ਯੋਜਨਾ ਬਣਾ ਰਹੇ ਗੈਂਗ ਦੇ 5 ਮੈਂਬਰਾਂ ਨੂੰ ਥਾਣਾ ਖੂਈਖੇੜਾ ਪੁਲਿਸ ਨੇ ਧਰ ਦਬੋਚਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਗਦੀਸ਼ ਕੁਮਾਰ ਨੇ ਦੱਸਿਆ ਕਿ Fazilka ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਜਿਸ ਦੇ ਤਹਿਤ ਥਾਣਾ ਖੂਈਖੇੜਾ ਦੇ ਇੰਚਾਰਜ ਜਸਵੰਤ ਸਿੰਘ ਸਮੇਤ ਪੁਲਿਸ ਪਾਰਟੀ ਪਿੰਡ ਸ਼ਤੀਰਵਾਲਾ ਦੀ ਡਰੇਨ ਕੋਲ ਗਸ਼ਤ ਕਰ ਰਹੇ ਸਨ ਕਿ ਡਰੇਨ ਦੀ ਪਟੜੀ ਤੋਂ ਕੁਝ ਸ਼ੱਕੀ ਅਨਸਰ ਉਹਨਾਂ ਨੂੰ ਨਜ਼ਰ ਆਏ। ਪੁੱਛ ਪੜਤਾਲ ਤੋਂ ਬਾਅਦ ਉਹਨਾਂ ਨੇ ਕਬੂਲਿਆ ਕਿ ਉਹ ਲੁੱਟ ਖੋਹ ਦੀ ਯੋਜਨਾ ਬਣਾ ਰਹੇ ਸੀ। ਪਕੜੇ ਗਏ ਲੋਕਾਂ ਕੋਲੋਂ ਚੋਰੀ ਕੀਤੇ ਹੋਏ 3 ਮੋਟਰਸਾਈਕਲ, ਰਾਹਗੀਰਾਂ ਕੋਲੋਂ ਖੋਹੇ ਹੋਏ 12 ਮੋਬਾਈਲ, 1 ਕਿਰਪਾਨ, 2 ਕਾਪੇ ਅਤੇ 1 ਲਾਈਟਰ ਪਿਸਟਲ ਵੀ ਬਰਾਮਦ ਹੋਇਆ। ਪੁਲਿਸ ਵੱਲੋਂ ਸਖਤੀ ਨਾਲ ਕੀਤੀ ਪੁੱਛਤਾਛ ਵਿੱਚ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਨੇ ਪੈਟਰੋਲ ਪੰਪ ਬੇਗਾ ਵਾਲੀ ਤੋਂ ਜਗਜੀਵਨ ਸਿੰਘ ਵਾਸੀ ਹੀਰਾਵਾਲੀ ਤੋਂ 15,000 ਰੁਪਏ ਅਤੇ ਅਮਿਤ ਕੁਮਾਰ ਵਾਸੀ ਅਬੋਹਰ ਤੋਂ 24,000 ਰੁਪਏ ਵੀ ਲੁੱਟੇ ਸਨ। ਡੀਐਸਪੀ ਜਗਦੀਸ਼ ਕੁਮਾਰ ਨੇ ਦੱਸਿਆ ਕਿ ਪਕੜੇ ਵਿਅਕਤੀਆਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਵਾਸੀ ਜੋੜਕੀ ਅੰਧੇ ਵਾਲੀ, ਤਲਵਿੰਦਰ ਸਿੰਘ ਵਾਸੀ ਜੰਡਵਾਲਾ ਖਰਤਾ, ਪਵਨ ਕੁਮਾਰ, ਧਰਮਵੀਰ ਵਾਸੀ ਬੇਗਾਵਾਲੀ ਅਤੇ ਰਾਜ ਕੁਮਾਰ ਵਾਸੀ Fazilka ਦੇ ਰੂਪ ਵਿੱਚ ਹੋਈ ਹੈ। ਉਹਨਾਂ ਦੱਸਿਆ ਕਿ ਪਕੜੇ ਗਏ ਵਿਅਕਤੀਆਂ ਵਿੱਚੋਂ ਗੁਰਪ੍ਰੀਤ ਸਿੰਘ ਤੇ ਇੱਕ ਹੋਰ ਦੋਸ਼ੀ ਰਾਜ ਕੁਮਾਰ ਦੇ ਖਿਲਾਫ ਪਹਿਲਾਂ ਵੀ 3 ਮਾਮਲੇ ਦਰਜ ਹਨ। ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਵੇਗੀ, ਜਿਸ ਨਾਲ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। Fazilka ਤੋਂ Khush Dil News ਦੀ ਵਿਸ਼ੇਸ਼ ਰਿਪੋਰਟ।
ਮੈਂਬਰਾਂ ਦਾ ਇੱਕ ਗੈਂਗ ਸੀ ਜਿਹੜਾ ਸ਼ਹਿਰ 'ਚ Fazilka 'ਚ ਪੈਟਰੋਲ ਪੰਪ ਜਿਹੜੇ ਫਾਈਨਾਂਸ ਹੁੰਦੇ ਨੇ, ਕਿਸ਼ਤਾਂ ਇਕੱਠੀਆਂ ਕਰਕੇ ਲੈ ਜਾਂਦੇ ਨੇ ਜਾਂ ਰਾਤ ਨੂੰ ਰਾਹਗੀਰ ਜਾਂਦੇ ਸੀ, ਉਹਨਾਂ ਤੋਂ ਇਹ ਪੈਸੇ ਵਗੈਰਾ ਲੁੱਟ ਲੈਂਦੇ ਸੀ। ਇਹ ਅਸੀਂ ਗ੍ਰਿਫਤਾਰ ਕੀਤੇ ਨੇ। ਇਹਨਾਂ ਨੇ ਇੱਕ ਬੇਗਾ ਵਾਲੀ ਪੈਟਰੋਲ ਪੰਪ ਤੋਂ 15,000 ਰੁਪਇਆ ਲੁੱਟਿਆ ਸੀ। ਇਸੇ ਤਰ੍ਹਾਂ 24,000 ਰੁਪਇਆ ਇੱਕ ਫਾਈਨਾਂਸਰ ਸੀਗਾ, ਉਹ ਆਪਣੇ ਅਭੁੰਨ ਕੋਲੇ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਸੀ, ਉਸ ਤੋਂ ਲੁੱਟਿਆ ਸੀ। 3-4 ਦਿਨ ਪਹਿਲਾਂ ਇਹਨਾਂ ਨੇ ਇਹ ਸ਼ਤੀਰ ਵਾਲੇ ਕੋਲੇ ਕੋਈ ਲੜਕਾ ਇੱਥੇ IT ਚ ਲੱਗਿਆ ਸੀ, ਉਹਦਾ ਮੋਬਾਈਲ ਵਗੈਰਾ ਤੇ ਪੈਸੇ ਉਸ ਤੋਂ ਖੋਹ ਲਏ ਸੀ, ਜਿਹਦੇ ਸੰਬੰਧ 'ਚ ਅਸੀਂ ਇਹ ਮੁਕੱਦਮੇ ਪਹਿਲਾਂ ਹੀ ਦਰਜ ਕੀਤੇ ਹੋਏ ਸੀ। ਕੱਲ੍ਹ ਜਿਹੜੀ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਉੱਥੇ ਸ਼ਤੀਰ ਵਾਲਾ ਨਹਿਰ ਦੀ ਪਟੜੀ ਤੇ ਪੰਜ ਜਿਹੜੇ ਆਦਮੀ ਨੇ, ਇਹ ਫਿਰ ਉੱਥੇ ਆਪਦੀ ਯੋਜਨਾ ਬਣਾ ਰਹੇ ਨੇ ਕਿ ਤਾਂ ਕਿ ਰਾਤ ਨੂੰ ਕਿਸੇ ਰਾਹਗੀਰ ਨੂੰ ਲੁੱਟ ਲਿਆ ਜਾਵੇ। ਉੱਥੇ ਕਾਰਵਾਈ ਕਰਦੇ ਹੋਏ SHO ਜਿਹੜਾ ਖੂਹੀ ਖੇੜਾ ਸੀ, ਇੰਸਪੈਕਟਰ ਜਸਵੰਤ ਸਿੰਘ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ 12 ਮੋਬਾਈਲ, 2 ਕਾਪੇ, ਇੱਕ ਕਿਰਪਾਨ ਤੇ ਇੱਕ ਟੋਏ ਜਿਹੜਾ ਪਿਸਟਲ ਹੈ, ਜਿਹੜਾ ਜਿਹਨੂੰ ਡਰਾ ਕੇ ਰਾਤ ਨੂੰ ਇਹ ਪੈਸੇ ਲੁੱਟੇ ਸੀ, ਉਹ ਬਰਾਮਦ ਕੀਤਾ ਗਿਆ।
ਹੋਰ ਕੀ ਬਰਾਮਦ ਹੋ ਜਾਂਦਾ ਕੋਲ ਇਸ ਤੋਂ?
ਹਜੇ 3 ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਹੋਏ ਨੇ, ਇਹ 12 ਮੋਬਾਈਲ ਹੋਏ ਨੇ। ਪੁੱਛਗਿੱਛ ਇਹਨਾਂ ਕੋਲ ਚੱਲ ਰਹੀ ਹੈ। ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਸਾਡੇ ਸ਼ਹਿਰ ਦੇ ਵਿੱਚ ਕਾਫੀ ਮੋਟਰਸਾਈਕਲ ਜਿਹੜੇ ਇਹਨਾਂ ਨੇ ਉਹ ਚੋਰੀ ਹੋਏ ਕੀਤੇ ਨੇ, ਉਹਨਾਂ ਦੀ ਸਾਨੂੰ ਸੰਭਾਵਨਾ ਵੀ ਉਹ ਟਰੇਸ ਹੋ ਜਾਣਗੇ ਸਾਰੇ।
ਤੇ ਦੋਸ਼ੀਆਂ ਦੀ ਕਿੰਨੀ ਕੁ ਉਮਰ ਹੈ ਤੇ ਕੀ ਕਿੱਤਾ ਹੋਰ ਇਹਨਾਂ ਦਾ ਹੈਗਾ ਕੰਮ ਕਾਰ?
ਇਹ ਦੋਸ਼ੀ 24-25 ਸਾਲ ਦੇ ਨੇ। ਇਹਨਾਂ ਦਾ ਕੋਈ ਕਿੱਤਾ ਨਹੀਂ, ਸ਼ਾਮ ਨੂੰ ਇਕੱਠੇ ਹੋ ਕੇ ਬਸ ਰਾਹਗੀਰ ਤੋਂ ਪੈਸੇ ਲੁੱਟ ਲੈਂਦੇ ਨੇ, ਉਹਦੇ ਨਾਲ ਇਹ ਸ਼ਰਾਬ ਵਗੈਰਾ ਤੇ ਆਪਦੀ ਅਯਾਸ਼ੀ ਦੀ ਜ਼ਿੰਦਗੀ ਬਤੀਤ ਕਰਦੇ।
ਇਹਨਾਂ ਦੇ ਹੋਰ ਵੀ ਕੋਈ ਮੁਕੱਦਮੇ ਦਰਜ ਨੇ ਸਰ ਪਹਿਲਾਂ?
ਹਾਂ, ਇਹਨਾਂ ਵਿੱਚੋਂ ਇੱਕ ਜਿਹੜਾ ਰਾਜਕੁਮਾਰ ਹੈ, ਉਹਦੇ ਤੇ 3 ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਇੱਕ ਕਤਲ ਦਾ ਮੁਕੱਦਮਾ ਵੀ ਉੱਤੇ ਦਰਜ ਹੈ। ਉਹਨੇ ਆਪਣੇ ਕਿਸੇ ਸਾਥੀ ਦਾ ਕਤਲ ਕਰ ਦਿੱਤਾ ਸੀ, ਉਹਦੇ ਤੋਂ ਇਹ ਬਰੀ ਹੋ ਕੇ ਆਇਆ।
ਸਰ, ਇਹ ਗਿਰੋਹ ਪਿਛਲੇ ਕਿੰਨੇ ਸਮੇਂ ਤੋਂ ਸਰਗਰਮ ਹੈ?
ਇਹ ਗਰੋਹ ਪਿਛਲੇ ਕਾਫੀ ਦਿਨਾਂ ਤੋਂ ਕੰਮ ਕਰ ਰਿਹਾ ਸੀ, ਕਿਉਂਕਿ 3 ਵਾਰਦਾਤਾਂ ਤਾਂ ਸਾਡੇ ਪਹਿਲਾਂ ਹੀ ਰਜਿਸਟਰ ਹੋ ਚੁੱਕੀਆਂ ਸੀ ਤੇ ਸ਼ਹਿਰ ਦੀਆਂ ਕੁਝ ਵਾਰਦਾਤਾਂ ਸੀ ਜਿਹੜੀਆਂ ਹਜੇ ਰਜਿਸਟਰ ਨਹੀਂ ਹੈਗੀਆਂ, ਉਹ ਅਸੀਂ ਚੈੱਕ ਕਰ ਰਹੇ ਇਹਨਾਂ ਕੋਲੋਂ ਤੇ ਕਾਫੀ ਹੋਰ ਇਹਨਾਂ ਤੋਂ ਮੋਟਰਸਾਈਕਲ ਤੇ ਇਹ ਸਮਾਨ ਬਰਾਮਦ ਹੋਣ ਦੀ ਸੰਭਾਵਨਾ।